ਪੰਜਾਬ ਵੀ ਮਾੜਾ ਨਹੀਂ, ਸਾਡੇ ਇੱਕ ਪੁਰਾਣੇ ਚੀਫ ਮਿਨਿਸਟਰ ਦੇ ਬਿਸਤਰ ਦੇ ਹੇਠਾਂ ਦਸ ਕਰੋੜ ਮਿਲ ਗਿਆ। ਅੱਜ ਕੱਲ੍ਹ ਕਰੋੜ ਦਾ ਰੇਵੜੀਆਂ ਬਣੇ ਖੜੇ ਆ।
ਪਰ ਉਹ ਕਹਿੰਦੇ ਮੈਂ ਸੁਦਾਮਾ ਬਣ ਕੇ ਆਇਆ।
ਪਰ ਦੇਖੋ, ਬੜੇ ਅਮੀਰ ਸੁਦਾਮਾ ਹੈ ਜੀ, ਇਹ ਜੇ ਇਹ ਜੇ ਸੁਦਾਮਾ ਹੈ ਤੇ ਇਹ ਜੇ ਕ੍ਰਿਸ਼ਨ ਮਿਲ ਜਾਣਗੇ ਭਗਵਾਨ ਸਾਹਮਣੇ। ਦੋਸਤਾਂ, ਮੈਂ ਕੋਈ ਮੈਂ ਪਾ ਰੱਖਿਆ ਕਿ ਤੁਸੀਂ ਦੱਸੋ, ਮੈਂ ਤਾਂ ਜੋਤਿਸ਼ ਤੁਸੀਂ ਯਕੀਨ ਕਰਦਾ ਹੀ ਨਹੀਂ, ਨਾ ਮੇਰੇ ਕੋਈ ਅੰਗੂਠੀ ਨਾ ਕੋਈ ਨਗ।
ਨਹੀਂ, ਤੁਹਾਨੂੰ ਕੀ ਲੱਗਦਾ, ਕੀ ਕਹਿੰਦੇ ਕਾਂਗਰਸ?
ਅੱਜ ਕੱਲ੍ਹ ਸਾਰੇ ਲੀਡਰ ਭਰੇ ਹੋਏ ਹੁੰਦੇ ਆ, ਹੱਥ ਪਾ ਕੇ ਦੇਖ ਲਓ, ਇੱਥੇ ਵੀ ਕਈ ਸਾਡੇ ਖੜੇ ਹੋਣੇ।
ਤੁਸੀਂ ਕਾਂਗਰਸ ਨਾਲ ਵੀ ਰਹੇ ਜੇ, ਬੀਜੇਪੀ 'ਚ ਵੀ ਰਹੇ ਜੇ, ਤੁਹਾਨੂੰ ਕੀ
ਤੁਹਾਨੂੰ ਤੁਸੀਂ ਕਹਿੰਦੇ ਤੂੰ ਰੋਨੀ ਹੈ ਕਾਲੇ ਚ, ਮੈਨੂੰ ਇੱਥੇ ਰੁੜ ਗਏ ਕਲੰਗੀਆਂ ਵਾਲੇ। ਤੁਸੀਂ ਕੈਂਡੀਡੇਟਾਂ ਦੀ ਗੱਲ ਕਰੀਏ, ਇੱਥੇ ਚੀਫ ਮਿਨਿਸਟਰ ਨੇ ਲਿਆ ਕੇ ਆਪਣਾ ਘਰੋਂ ਲਿਆ ਕੇ ਬਿਠਾਤਾ। ਸੋ ਇਹ ਲੋਕ ਇਸੇ ਕਰਕੇ ਲੋਕ ਅੱਜ ਦੇਖ ਰਹੇ ਹੈ, ਲੋਕਾਂ ਦੀ ਨਿਗਾਹ
ਜਾਖੜ ਸਾਹਿਬ, ਪੰਜਾਬ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਦੀਆਂ ਤਨਖਾਹਾਂ ਅੱਜ ਚੌਵੀ ਤਰੀਕ ਹੋ ਗਈ ਹੈ, ਤੇਈ ਤਰੀਕ ਤੱਕ ਤਨਖਾਹ ਨਹੀਂ ਆਈ। ਪੁਲਿਸ ਮੁਲਾਜ਼ਮ ਮੁਲਾਜ਼ਮ ਹੋਣ ਦੇ ਨਾਤੇ ਖੁੱਲ੍ਹ ਕੇ ਬੋਲ ਨਹੀਂ ਰਹੇ ਮੀਡੀਆ ਅੱਗੇ, ਪਰ ਉਹਨਾਂ ਦੇ ਬੱਚੇ, ਉਹਨਾਂ ਦੀਆਂ ਫੀਸਾਂ ਜਾਣੀਆਂ ਹੈਗੀਆਂ, ਤਰਾਸ ਤਰਾਸ ਹੋ ਰਿਹਾ। ਕਿਵੇਂ ਦੇਖ ਰਹੇ ਹੋ? ਕਰਜ਼ਾ ਬਹੁਤ ਜ਼ਿਆਦਾ ਚੜ੍ਹ ਗਿਆ ਪੰਜਾਬ ਸਰਕਾਰ।
ਉਹ ਉਹ ਬੋਲਣ ਨਾ ਬੋਲਣ ਸਾਹਿਬ, ਪੁਲਿਸ ਦੇ ਕਰਮਚਾਰੀ ਡਿਸਪਲਿਨ ਫੋਰਸ ਅਜੇ ਵੀ ਹੈ, ਕਿਸੇ ਡਿਸਪਲਿਨ 'ਚ ਹੈ। ਪਰ ਪੰਜਾਬ ਦੇ ਅੰਦਰ ਵੜ ਵੱਧ ਰਹੀਆਂ ਜਿਸ ਤਰ੍ਹਾਂ ਖੋਹਾਂ ਦੀ ਘਟਨਾਵਾਂ ਘਟਨਾ ਜੋ ਹੋ ਰਹੀਆਂ, ਹਰੇਕ ਕਿਸਮ ਦੀ ਲਾਅ ਐਂਡ ਆਰਡਰ ਨਾਮ ਚੀਜ਼ ਦੀ ਜਿਹੜੀ ਹੈ, ਉਹ ਜਿਹੜੇ ਯੂਨੀਫਾਰਮ ਪੁਲਿਸ ਹੈ ਉਹ ਉਹ ਆਪਣੇ ਆਪ ਨੂੰ ਫਰਸਟ੍ਰੇਟ ਮਹਿਸੂਸ ਕਰ ਰਹੀ ਹੈ ਸਾਹਿਬ। ਜਦੋਂ ਤਾਈਂ
ਪੱਚੀ ਸੌ ਕਰੋੜ ਦਾ ਕਰਜ਼ਾ ਹੋਰ ਲਿਆ ਪੰਜਾਬ ਸਰਕਾਰ ਨੇ, ਠੀਕ ਇਹੋ ਹੀ ਕਾਰਨ ਹੈ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ ਜਾਂ ਫਿਰ ਇਸ ਤਰ੍ਹਾਂ ਦਾ ਕੁਝ ਕਰਨਾ ਸੀ ਚੋਣ ਜਾਬਤੇ ਦੇ ਵਿੱਚ ਪੱਚੀ ਸੌ ਕਰੋੜ ਕਰਜ਼ਾ।
ਦੇਖੋ ਆਹ ਗੱਲਾਂ ਇਲੈਕਸ਼ਨ ਹੋਊਗਾ, ਸਾਰੀਆਂ ਹੀ ਗੱਲਾਂ ਕਰਾਂਗੇ ਸਾਹਿਬ। ਅੱਜ ਦੇ ਦਿਨ ਤਾਂ ਅਸੀਂ ਜਿਹੜੀ ਪ੍ਰੈਪਰੇਸ਼ਨ ਕਰ ਲਈ ਹੈ ਸਾਰੀ, ਪੱਚੀ ਸੌ ਦਾ ਵੀ ਗੱਲ ਕਰਾਂਗੇ।
ਅੱਛਾ,
ਮੋਟੀ ਜਿਹੀ ਗੱਲ ਮੈਂ ਜਿਹੜੀ ਸਮਝਦਾ ਨਾ, ਪੱਚੀ ਸੌ ਅੱਜ ਕੱਲ੍ਹ ਕਰੋੜ ਤਾਂ ਐਵੇਂ ਹੋ ਗਏ, ਸਾਢੇ ਤਿੰਨ ਸੌ ਤਿੰਨ ਸੌ ਕਰੋੜ ਰੁਪਈਆ ਦਾ ਐਮਪੀ ਐਮਪੀਜ਼ ਦੇ ਅਲਮਾਰੀਆਂ 'ਚ ਪਿਆ ਮਿਲ ਜਾਂਦਾ। ਪੰਜਾਬ ਵੀ ਮਾੜਾ ਨਹੀਂ, ਸਾਡੇ ਇੱਕ ਪੁਰਾਣੇ ਚੀਫ ਮਿਨਿਸਟਰ ਦੇ ਬਿਸਤਰ ਦੇ ਹੇਠਾਂ ਦਸ ਕਰੋੜ ਮਿਲ ਗਿਆ। ਅੱਜ ਕੱਲ੍ਹ ਕਰੋੜ ਦਾ ਰੇਵੜੀਆਂ ਬਣੇ ਖੜੇ ਆ।
ਪਰ ਉਹ ਕਹਿੰਦੇ ਮੈਂ ਸੁਦਾਮਾ ਬਣ ਕੇ ਆਇਆ।
ਪਰ ਦੇਖੋ, ਬੜੇ ਅਮੀਰ ਸੁਦਾਮਾ ਹੈ ਜੀ, ਇਹ ਜੇ ਇਹ ਜੇ ਸੁਦਾਮਾ ਹੈ ਤੇ ਇਹ ਜੇ ਕ੍ਰਿਸ਼ਨ ਮਿਲ ਜਾਣਗੇ ਭਗਵਾਨ ਸਾਹਮਣੇ। ਜੇ ਜੇ ਕਹੇ ਜੇ ਭਗਤ ਹੈ ਉਹ ਜੇ ਉਹਨਾਂ ਨੂੰ ਅੱਗੇ ਮਿਲ ਜਾਣਗੇ। ਪਰ
ਚਰਨਜੀਤ channi ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਚੋਣਾਂ ਤੋਂ ਬਾਅਦ ਸਰਕਾਰ ਟੁੱਟ ਜਾਏਗੀ, ਤੇ ਜੇ ਟੁੱਟਦੀ ਹੈ ਤਾਂ ਫਿਰ ਕਿਹਦੀ ਬਣੇਗੀ?
ਦੋਸਤਾਂ, ਮੈਂ ਕੋਈ ਮੈਂ ਪਾ ਰੱਖਿਆ ਕਿ ਤੁਸੀਂ ਦੱਸੋ, ਮੈਂ ਤਾਂ ਜੋਤਿਸ਼ ਤੁਸੀਂ ਯਕੀਨ ਕਰਦਾ ਹੀ ਨਹੀਂ, ਨਾ ਮੇਰੇ ਕੋਈ ਅੰਗੂਠੀ ਨਾ ਕੋਈ ਨਗ।
ਨਹੀਂ, ਤੁਹਾਨੂੰ ਕੀ ਲੱਗਦਾ, ਕੀ ਕਹਿੰਦੇ ਕਾਂਗਰਸ?
ਅੱਜ ਕੱਲ੍ਹ ਸਾਰੇ ਲੀਡਰ ਭਰੇ ਹੋਏ ਹੁੰਦੇ ਆ, ਹੱਥ ਪਾ ਕੇ ਦੇਖ ਲਓ, ਇੱਥੇ ਵੀ ਕਈ ਸਾਡੇ ਖੜੇ ਹੋਣੇ ਜਿਨ੍ਹਾਂ ਦੇ
ਤੁਸੀਂ ਕਾਂਗਰਸ ਨਾਲ ਵੀ ਰਹੇ ਜੇ, ਬੀਜੇਪੀ 'ਚ ਵੀ ਰਹੇ ਜੇ, ਤੁਹਾਨੂੰ ਕੀ ਲੱਗਦਾ ਕੌਣ?
ਨਹੀਂ, ਉਹ ਕਹਿੰਦੇ ਕਿ ਰਾਸ਼ਟਰਪਤੀ ਕਹਿੰਦੇ ਰਾਸ਼ਟਰਪਤੀ ਰਾਜ ਲੱਗ ਜਾਏਗਾ ਜੀ ਆਉਣ ਵਾਲੇ ਸਮੇਂ।
ਕਿਲੋ ਕਿਲੋ ਪੱਕਾ ਤਾਂਬਾ, ਕੋਈ ਫਲਾਣਾ ਪਾਈ ਬੈਠੇ। ਕਿਤੇ ਨਹੀਂ ਲੱਗਦਾ ਸਾਹਿਬ, ਕੋਈ ਰਾਸ਼ਟਰਪਤੀ ਰਾਜ ਨਹੀਂ ਲੱਗਦਾ ਸਾਹਿਬ। ਮੈਂ ਰਾਸ਼ਟਰਪਤੀ ਰਾਜ ਦੇ ਬਿਲਕੁਲ ਖਿਲਾਫ ਹਾਂ। ਪਾਣੀ ਜਦੋਂ ਇੱਥੇ ਆ ਜਾਊਗਾ ਸਭ ਲੋਕ ਫੈਸਲਾ ਕਰਨਗੇ। ਆ ਮੈਨੂੰ ਲੱਗਦਾ ਇੱਥੇ ਲੋਕ ਨਾਮ ਹੀ ਲੋਕਾਂ ਦਾ ਰਾਜ ਹੈ, ਕੋਈ ਲੋਕਾਂ ਦਾ ਰਾਜ ਰੂਜ ਹੈ ਨਹੀਂ। ਆ ਅਲਫਾਂਜ਼ੋ ਆਮ ਦਾ ਰਾਜ ਹੈ। ਇਹਨੂੰ ਪੰਜਾਬ ਵਾਸਤੇ ਬਹੁਤ ਮਹਿੰਗਾ ਸੌਦਾ ਪਿਆ ਸਾਹਿਬ। ਪੰਜਾਬ ਇਹ ਜਿਹਾ ਸੌਦਾ ਹੁਣ ਕਰਨਾ ਨਹੀਂ ਚਾਹੁੰਦਾ।